ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਤੁਹਾਨੂੰ Bhai sarabjit singh dhunda ਜੀ ਦੀ ਇੱਕ ਵੀਡੀਓ ਦਿਖਾਉਂਦੇ ਹਾਂ, ਜਿਸ ਵਿੱਚ ਭਾਈ ਸਾਹਿਬ ਜੀ ਬਹੁਤ ਹੀ ਵਧੀਆ ਵਿਚਾਰ ਦੱਸ ਰਹੇ ਨੇ। ਤੁਸੀਂ ਵੀ ਉਹਨਾਂ ਦੇ ਵਿਚਾਰ ਸੁਣੋ, ਫਿਰ ਇਸ ਤੇ ਵਿਚਾਰ ਕਰਾਂਗੇ ਕਿ ਆਪਣੇ ਵਿਚਾਰ ਕਮੈਂਟਾਂ 'ਚ ਜ਼ਰੂਰ ਦਿਆ ਜੇ। ਆਓ ਵੀਡੀਓ ਸ਼ੁਰੂ ਕਰਦੇ ਹਾਂ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਹੋਏ ਦੂਤ ਮੋਹਿ ਬਹੁਤ ਸੰਤਾਵਤ, ਜਿਹੜੇ ਦੂਤ ਮੈਨੂੰ ਸਤਾਉਂਦੇ ਆ। ਆਪਾਂ ਕਹਿੰਦੇ ਮੈਨੂੰ ਗੁਆਂਢੀ ਸਤਾਉਂਦਾ ਹੈ, ਮੈਨੂੰ ਤਾਏ ਦਾ ਪੁੱਤ ਸਤਾਉਂਦਾ ਹੈ, ਮੈਨੂੰ ਫਲਾਣੇ ਨੇ ਦੁਖੀ ਕੀਤਾ ਹੈ। ਵਾਸਤਵ ਵਿੱਚ ਨਾ ਸਾਨੂੰ ਉਹ ਦੁਖੀ ਘੱਟ ਕਰਦੇ ਆ ਜਿਹੜੇ ਸਾਨੂੰ ਵਿਕਾਰ ਦੁਖੀ ਕਰਦੇ ਆ। ਇਹਦਾ ਦੁੱਖ ਅਸੀਂ ਕਿਸੇ ਨੂੰ ਦੱਸਣ ਨੂੰ ਤਿਆਰ ਹੀ ਨਹੀਂ। ਹੁਣ ਜਦੋਂ ਆਪਾਂ ਗੁਰਦੁਆਰੇ ਜਾਂਦੇ ਆ, ਮੰਨ ਲਓ ਪੈਸੇ ਦਿੱਤੇ ਹੋਣ ਉੱਥੇ 2100 ਤੇ ਸਾਡਾ ਗੁਰਦੁਆਰੇ ਗ੍ਰੰਥੀ ਨਾਂ ਨਾ ਬੋਲੇ, ਸਾਨੂੰ ਕੋਈ ਉੱਥੇ ਸਰੋਪਾ ਨਾ ਦੇਵੇ, ਇਮਾਨਦਾਰੀ ਨਾਲ ਦੱਸਿਓ, ਜਿਹਦਾ ਜੀ ਕਰਦਾ ਕਿ ਮੇਰਾ ਨਾਂ ਲਿਆ ਜਾਵੇ ਸਪੀਕਰ 'ਚ, ਉਹ ਅੰਦਰੋਂ ਦੁਖੀ ਹੁੰਦਾ ਕਿ ਨਹੀਂ ਭਲਾ? ਬੋਲੋ ਭਾਈ। ਜਿਹੜਾ ਚਾਹੁੰਦਾ ਸੀ ਵੀ ਮੇਰਾ ਘਰੋੜ ਕੇ ਅਰਦਾਸ 'ਚ ਵੀ ਨਾਂ ਲਿਆ ਜਾਵੇ ਤੇ 5 ਵਾਰੀ ਮੇਰਾ ਨਾਮ ਬੋਲਿਆ ਜਾਵੇ ਕਿ ਇਹਨਾਂ ਨੇ 11,000 ਦੀ ਗੁਰਦੁਆਰੇ, ਅੱਛਾ ਜੇ ਉਹਨਾਂ ਨਾਂ ਨਾ ਲਿਆ, ਇਹਨੂੰ ਕਿਹੜੀ ਚੀਜ਼ ਨੇ ਦੁਖੀ ਕਰਨਾ ਭਲਾ? ਹਉਮੈ ਨੇ। ਉਹ ਹਉਮੈ ਨੇ ਘਰ ਵੀ ਲੰਮੇ ਨਹੀਂ ਪੈਣ ਦੇਣਾ, ਉੱਠ ਉੱਠ ਕੇ ਵਿੱਚੋਂ ਨਾਲਾ ਲੰਮੇ ਪੈਣਾ, ਵਿੱਚੋਂ ਉੱਠ ਕੇ ਫੇਰ ਬਹਿ ਜਾਣਾ, ਹੁਣ ਨਹੀਂ ਗੁਰਦੁਆਰੇ ਜਾਇਆ ਕਰਨਾ। ਘਰ ਵਾਲੀ ਕਹਿੰਦੀ ਸੌਂ ਜਾ, ਕੋਈ ਗੱਲ ਨਹੀਂ, ਨਾ ਜਾਈਂ, ਕੋਈ ਗੱਲ ਨਹੀਂ। ਫਿਰ 5 ਮਿੰਟ ਅੱਖ ਲਾਉਂਦਾ, ਕਹਿੰਦਾ ਹੁਣ ਗੁਰਦੁਆਰੇ ਜਾਣਾ ਹੀ ਨਹੀਂ, ਕਿਉਂਕਿ ਬੰਦੇ ਨੇ ਇੰਨੀ ਵੱਡੀ ਕਮਾਈ ਕੀਤੀ ਸੀ, ਗੁਰਦੁਆਰੇ ਦੇ ਕੇ ਆਇਆ, ਉਹਨਾਂ ਗੁਰਦੁਆਰੇ ਵਾਲਿਆਂ ਨੇ ਨਾਂ ਹੀ ਨਹੀਂ ਬੋਲਿਆ ਇਹਦਾ। ਹੁਣ ਦੱਸਿਓ ਭਲਾ ਇਹਨੂੰ ਕਿਹੜੀ ਚੀਜ਼ ਦੁਖੀ ਕਰਦੀ ਭਲਾ? ਨਾ ਪ੍ਰਧਾਨ ਨੇ ਡਾਂਗ ਮਾਰੀ ਸਿਰ 'ਚ, ਨਾ ਸੈਕਟਰੀ ਨੇ ਮਾਰੀ, ਨਾ ਗ੍ਰੰਥੀ ਵਿਚਾਰੇ ਨੇ ਕੁਝ ਨੇ ਕਿਹਾ, ਇਹਨੂੰ ਕੌਣ ਦੁਖੀ ਕਰਦਾ? ਮੰਜੇ ਤੋਂ ਬੁੜਕ ਬੁੜਕ ਉੱਠੀ ਜਾਂਦਾ ਭਲਾ? ਬੋਲੋ ਭਲਾ। ਇਹਨੂੰ ਆਖਿਆ ਸਾਕਤ ਹਰ ਰਸ ਸਾਧ ਨਾ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੈ, ਜਿਉਂ ਜਿਉਂ ਚੱਲੇ। ਅੱਛਾ, ਜਿਹੜਾ ਪੈਰ 'ਚ ਕੰਡਾ ਹੁੰਦਾ ਇਹ ਤੇ ਤੁਰਿਆਂ ਵੱਜਦਾ, ਹਉਮੈ ਦਾ ਕੰਡਾ ਤੇ ਲੰਮੇ ਪਿਆਂ ਵੱਜੀ ਜਾਂਦਾ, ਕਿਉਂਕਿ ਇਹ ਪੈਰ 'ਚ ਨਹੀਂ ਵੱਜਦਾ, ਇੱਥੇ ਦਿਮਾਗ 'ਚ ਵੱਜਦਾ, ਸਿਰ 'ਚ ਵੱਜਦਾ। ਫੇਰ ਕਹਿੰਦਾ ਘਰ ਵਾਲੀ ਨੂੰ ਕਹਿੰਦਾ, ਤੂੰ ਹੀ, ਤੈਨੂੰ ਤਾਂ ਮੈਂ ਆਖਿਆ ਸੀ 5000 ਦੀ ਹੈ, ਤੂੰ ਹੀ ਆਨੀ ਮੁੰਡਾ ਕੈਨੇਡਾ ਗਿਆ 11,000 ਹੀ ਦੇਣਾ, ਆ ਵੇਖ ਲੈ ਸਰੋਪਾ ਉਹਨੇ ਦਿੱਤਾ ਉਹਨਾਂ। ਉਹਦੀ ਸੌਂ ਜਾ ਚੁੱਪ ਕਰਕੇ, ਸੌਂ ਜਾ, ਕੋਈ ਗੱਲ ਨਹੀਂ। ਤੂੰ ਤੇ ਕਈ ਵਾਰੀ ਕਹਿੰਦਾ ਹੁੰਦਾ ਸੀ ਮੈਂ ਸਹੁਰੇ ਨਹੀਂ ਜਾਣਾ, ਰਾਤ ਕਹਿ ਕੇ ਸਵੇਰੇ ਫੇਰ ਤੁਰ ਪੈਂਦਾ ਹੁੰਦਾ ਸੀ, ਏਦਾਂ ਹੀ ਤੂੰ ਗੁਰਦੁਆਰੇ ਚੱਲ ਜਾਣਾ, ਰਾਤ ਤੇਰਾ ਗੁੱਸਾ ਏਦਾਂ ਹੀ ਹੈ, ਸਵੇਰ ਨੂੰ ਤੂੰ ਸਹੀ ਹੋ ਜਾਣਾ, ਪਰ ਰਾਤ ਤੇ ਔਖੀ ਲੰਘ ਰਹੀ ਨਾ ਵਿਚਾਰੇ ਦੀ। ਭਾਈ ਤਰਸ ਕਰੋ ਉਹਦੇ ਤੇ ਵਿਚਾਰੇ ਤੇ। ਹੁਣ ਇਹੋ ਜਿਹਾ ਬੰਦਾ ਕਹੇ ਜੀ ਮੈਨੂੰ ਕੁੜਮ ਨੇ ਦੁਖੀ ਕੀਤਾ, ਮੈਨੂੰ ਸਾਂਢੂ ਨੇ ਦੁਖੀ ਕੀਤਾ, ਮੈਨੂੰ ਭਰਾ ਨੇ ਦੁਖੀ ਕੀਤਾ। ਉਹ ਤੈਨੂੰ ਕਿਸੇ ਨੇ ਦੁਖੀ ਨਹੀਂ ਕੀਤਾ, ਤੇਰੀ ਹਉਮੈ ਨੇ ਦੁਖੀ ਕੀਤਾ ਤੈਨੂੰ। ਅਗਲਿਆਂ ਕੋਲ ਇੰਨਾ ਟਾਈਮ ਹੈਗਾ ਵੀ ਉਹ ਆਪਣੇ ਘਰ ਚੋਂ ਟਾਈਮ ਕੱਢ ਕੇ ਕਿਰਾਇਆ ਖਰਚ ਕਰਕੇ ਤੈਨੂੰ ਦੁਖੀ ਕਰਨ ਆਉਣਾ। ਤੇ ਜੇ ਤੂੰ ਆਪਣੇ ਆਪ ਨੂੰ ਸਮਝਾ ਲੇ, ਜੇ ਤੂੰ ਸਹੀ ਹੋ ਗਿਆ, ਦੁਨੀਆ ਦੀ ਕੋਈ ਤਾਕਤ ਤੈਨੂੰ ਦੁਖੀ ਨਹੀਂ ਕਰ ਸਕਦੀ। ਹਜੂਮੇ ਗਮ ਮੇਰੀ ਫਿਤਰਤ ਕੋ ਬਦਲ ਨਹੀਂ ਸਕਤੇ, ਕਿਆ ਕਰੂੰ ਮੇਰੀ ਆਦਤ ਹੈ ਮੁਸਕਰਾਨੇ ਕੀ। ਕਹੀ ਜਾਣ ਲੋਕ ਤੇਰੇ ਬਾਰੇ ਜਿੰਨੀਆਂ ਮਰਜ਼ੀ ਗੱਲਾਂ, ਪਰ ਜੇ ਤੂੰ ਅੰਦਰੋਂ ਸਹੀ ਹੈ, ਤੈਨੂੰ ਕਿਸੇ ਦਾ ਜਵਾਬ ਦੇਣ ਦੀ ਲੋੜ ਨਹੀਂ, ਕਿਉਂਕਿ ਤੇਰਾ ਅੰਦਰ ਆਪ ਟਿਕਿਆ ਹੋਣਾ ਚਾਹੀਦਾ। ਤੇ ਜਿਹੜੇ ਨਿੱਕੀ ਨਿੱਕੀ ਗੱਲ ਤੇ ਗੁੱਸੇ ਹੋ ਜਾਂਦੇ, ਕੱਪੜਿਆਂ ਤੋਂ ਬਾਹਰ ਹੋ ਜਾਂਦੇ ਆ, ਸਮਝ ਲਓ ਉਹਨਾਂ ਦਾ ਰਿਮੋਟ ਕਿਸੇ ਦੇ ਦੂਜੇ ਦੇ ਹੱਥ ਵਿੱਚ ਹੈ। ਟੀਵੀ ਦਾ ਰਿਮੋਟ ਤੁਹਾਡੇ ਹੱਥ 'ਚ ਹੁੰਦਾ ਨਾ, ਇੱਦਾਂ ਇੱਦਾਂ ਸਾਰਾ ਟੱਬਰ ਵੇਖ ਰਿਹਾ, ਵਿੱਚ ਇੱਕ ਕੀਰਤਨ ਲਾ ਦਿਓ, 5 ਮਿੰਟਾਂ ਬਾਅਦ ਕ੍ਰਿਕਟ ਦਾ ਮੈਚ ਲਾ ਦਿਓ। ਰਿਮੋਟ ਤੁਹਾਡੇ ਹੱਥ 'ਚ ਹੈ ਨਾ। ਕਈਆਂ ਬੰਦਿਆਂ ਦੇ ਰਿਮੋਟ ਦੂਜਿਆਂ ਦੇ ਹੱਥ 'ਚ ਹੁੰਦੇ ਆ, ਜਦੋਂ ਮਰਜ਼ੀ ਰਵਾ ਦਿਓ, ਬੋਲੋ ਹੁਣ, ਜਦੋਂ ਮਰਜ਼ੀ ਕਲਪਾ ਦਿਓ। ਕਈਆਂ ਦੇ ਬੰਦਿਆਂ ਦੇ ਰਿਮੋਟ ਦੂਜਿਆਂ ਦੇ ਹੱਥ ਨੂੰ ਕਲਪਾ ਦਿਓ, ਖਿਝਾ ਦਿਓ ਅਗਲੇ ਨੂੰ ਮਾੜਾ, ਅਗਲੇ ਜਾਣ ਜਾਣ ਕੇ ਗੱਲਾਂ ਕਰੇ, ਖਿਝਾ ਦਿਓ ਉਹਨੂੰ, ਕੱਪੜਿਆਂ ਤੋਂ ਬਾਹਰ ਕਰ ਦਿਓ। ਤੇ ਕਈ ਵਾਰੀ ਇੰਝ ਹੁੰਦਾ, ਖਿਜਾਉਣ ਆਇਆ ਬੰਦਾ, ਜਿਹਨੂੰ ਖਿਜਾਉਣ ਆਇਆ ਉਹ ਖਿਝਦਾ ਨਹੀਂ, ਆਪ ਹੀ ਕੱਪੜਿਆਂ ਤੋਂ ਬਾਹਰ ਹੋ ਜਾਂਦਾ, ਆਪ ਹੀ ਖਿਝ ਜਾਂਦਾ, ਆਪ ਹੀ ਕਲਪ ਜਾਂਦਾ। ਜ਼ਿੰਦਗੀ ਜਿਉਣੀ ਸਿੱਖ ਲਾ, ਤੈਨੂੰ ਕਿਸੇ ਨੇ ਦੁਖੀ ਨਹੀਂ ਕੀਤਾ, ਆਪ ਸਹਿਜ ਵਿੱਚ ਰਹਿ, ਟਿਕਾ 'ਚ ਰਹਿ। ਇਹਨੂੰ ਗੱਲ ਆਖੀ ਸੀ, ਵੇਦ ਕਤੇਬ ਇਫਤਰਾ ਭਾਈ, ਦਿਲ ਕਾ ਫਿਕਰ ਨਾ ਜਾਏ, ਟਕ ਦਮ ਕਰਾਰੀ ਜੋ ਕਰੋ, ਹਾਜ਼ਰ ਹਜ਼ੂਰ ਖੁਦਾਏ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਤੂੰ ਕਹਿੰਦਾ ਮੈਨੂੰ ਉਹਨੇ ਪਰੇਸ਼ਾਨ ਕੀਤਾ, ਕਿਸੇ ਨੇ ਨਹੀਂ ਕੀਤਾ। ਬਾਬਾ ਕਬੀਰ ਜੀ ਕਹਿੰਦੇ ਆਪਣੇ ਮਨ ਨਾਲ ਗੱਲਾਂ ਕਰਕੇ ਵੇਖ, ਏਦਾਂ ਆਪਣੇ ਮਨ ਨਾਲ, ਤੈਨੂੰ ਆਪਣੇ ਮਨ ਵਿੱਚੋਂ ਬਹੁਤ ਗੱਲਾਂ ਦੇ ਜਵਾਬ ਮਿਲ ਜਾਣੇ ਨੇ। ਤੈਨੂੰ ਆਪਣੇ ਦੁੱਖਾਂ ਦਾ ਇਲਾਜ ਬਹੁਤਾ ਅੰਦਰੋਂ ਹੀ ਮਿਲ ਜਾਣਾ ਹੈ। ਜਦੋਂ ਤੂੰ ਆਪਣੇ ਆਪ ਨਾਲ ਗੱਲਾਂ ਕਰ ਲਈਆਂ ਨਾ, ਹੁਣ ਤੂੰ ਰਾਤ ਸੋਚੀ ਜਾਣਾ। ਹੁਣ ਕਈ ਵਾਰੀ ਕਿਸੇ ਨੇ ਸਾਨੂੰ ਗੱਲ ਕਹੀ ਹੋਵੇ ਨਾ, ਹੁਣ ਵੇਖੋ ਇੱਕ ਬੰਦਾ ਫੋਨ ਤੇ ਕਿਸੇ ਨਾਲ ਗੱਲ ਕਰ ਰਿਹਾ, ਉਹ ਗੱਲ ਕਰਨ ਵਾਲਾ ਸੌਂ ਗਿਆ, ਉਹ ਕਲਪੀ ਜਾ ਰਿਹਾ। ਇਹਦਾ ਮਤਲਬ ਬੰਦੇ 'ਚ ਕਿੱਡੀ ਤਾਕਤ ਹੈ ਵੀ ਫੋਨ ਤੇ ਵੀ ਦੂਜੇ ਨੂੰ ਕਲਪਾ ਗਿਆ। ਦੂਜੇ ਬੰਨੇ ਇੱਕ ਵੇਖੋ, ਉਹ ਕਹਿੰਦਾ ਭਾਈ ਠੀਕ ਹੈ। ਕਈ ਬੰਦੇ ਹੁੰਦੇ ਨਾ, ਖਿਝੀ ਜਾ ਤੂੰ, ਕੋਈ ਗੱਲ ਨਹੀਂ, ਹਾਸੇ 'ਚ ਗੱਲਾਂ ਕਰੀ ਜਾਣੀਆਂ, ਕੋਈ ਗੱਲ ਨਹੀਂ, ਤੇ ਕਈ ਮਿੰਟ 'ਚ ਕਲਪ ਜਾਂਦੇ ਨੇ। ਗੱਲ ਇੰਨੀ ਕੁ ਪਿਆਰਿਓ, ਬਾਣੀ ਇਹ ਸਮਝਾਉਂਦੀ ਹੈ, ਜਿੱਦਣ ਤੈਨੂੰ ਆਪਣੇ ਆਪ ਦੀ ਸਮਝ ਆ ਗਈ ਨਾ, ਫਿਰ ਤੂੰ ਆਪੇ ਤੋਂ ਕਦੀ ਬਾਹਰ ਨਹੀਂ ਹੋਏਗਾ। ਕਈ ਤੇ ਇਸ ਗੱਲੋਂ ਲੜ ਪੈਂਦੇ ਨੇ ਵੀ ਮੈਂ ਇੰਨੀ ਦੇਰ ਦੀ ਸੇਵਾ ਕਰਦਾ, ਮੇਰਾ ਤੁਸੀਂ ਨਾਂ ਉੱਤੇ ਕਿਉਂ ਨਹੀਂ ਲਿਖਿਆ, ਮੇਰਾ ਥੱਲੇ ਨਾਂ ਲਿਖ ਦਿੱਤਾ। ਆਹ ਬੰਦੇ ਮਗਰੋਂ ਆਏ, ਇਹਨਾਂ ਦਾ ਨਾਂ ਇਹਨੂੰ ਸਰੋਪਾ ਪਹਿਲਾਂ ਦੇਤਾ, ਮੈਨੂੰ ਸਰੋਪਾ ਬਾਅਦ ਚ ਦੇਤਾ। ਬਹੁਤੀਆਂ ਲੜਾਈਆਂ ਤੇ ਇੱਥੇ ਸਾਡੀਆਂ ਨਿਬੜ ਜਾਂਦੀਆਂ ਨੇ। ਆਓ ਵਾਪਸ ਪਰਤੋ, ਬਾਣੀ ਇਹੋ ਸਮਝਾਉਂਦੀ ਹੈ ਕਿ ਭਾਈ ਉਹ ਵਾਹਿਗੁਰੂ ਨੇ ਜੋ ਵਿਚਾਰ ਦੱਸੀ ਹੈ ਸਾਨੂੰ, ਉਹ ਬਹੁਤ ਨਿਰਮਲ ਹੈ। ਗੁਰੂ ਨੇ ਸਾਨੂੰ ਜ਼ਿੰਦਗੀ ਜਿਉਣ ਦਾ ਜੋ ਤਰੀਕਾ ਦੱਸਿਆ ਹੈ, ਉਹ ਬਹੁਤ ਸੌਖਾ ਹੈ, ਸੁਖੈਨ ਭਰਿਆ ਹੈ। ਤੋ ਬਾਣੀ 'ਚ ਇਹ ਗੱਲ ਸਾਨੂੰ ਬਾਰ-ਬਾਰ ਸਮਝਾਈ ਹੈ, ਗੁਰ ਪੂਰੇ ਮੇਰੀ ਰਾਖ ਲਈ, ਅੰਮ੍ਰਿਤ ਨਾਮ ਹਿਰਦੈ ਮੇ ਦੀਨੋ, ਜਨਮ ਜਨਮ ਕੀ ਮੈਲ ਗਈ। ਨਿਵਰੈ ਦੂਤ ਦੁਸ਼ਟ ਬੈਰਾਈ, ਗੁਰ ਪੂਰੇ ਕਾ ਜਪਿਆ ਜਾਪ। ਕਹਾ ਕਰੇ ਕੋਈ ਵਿਚਾਰਾ, ਪ੍ਰਭ ਮੇਰੇ ਕਾ ਬੜ ਪ੍ਰਤਾਪ। ਸਿਮਰ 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 ਸੁਖ ਪਾਇਆ। ਜਿਹੜੇ ਪ੍ਰਮਾਤਮਾ ਦੇ ਗੁਣਾਂ ਨੂੰ ਬਾਰ-ਬਾਰ ਅੰਦਰ ਧਾਰਦੇ ਨੇ, ਉਹਨਾਂ ਅਨੁਸਾਰ ਜਿਉਂਦੇ ਨੇ। ਸਿਮਰਨ ਦਾ ਅਰਥ ਹੀ ਇਹ ਹੈ, ਸਿਮਰ ਸੁਖ ਪਾਇਆ, ਚਰਨ ਕਮਲ ਰੱਖ ਮਨ ਮਾਹੀ। ਜਿਹੜੇ ਵਾਹਿਗੁਰੂ ਦੇ ਚਰਨ ਕਮਲਾਂ ਨੂੰ ਆਪਣੇ ਅੰਦਰ ਟਿਕਾਉਂਦੇ ਨਾ, ਜੇ ਰੱਬ ਵਿਆਪਕ ਹੈ ਉਹਦੇ ਚਰਨ ਵੀ ਵਿਆਪਕ ਨੇ। ਤਾਂ ਕੀ ਸ਼ਰਨ ਪਰਿਓ ਨਾਨਕ ਦਾਸ। ਨਾਨਕ ਦਾਸ ਵੀ ਉਸੇ ਸੱਚੇ ਵਾਹਿਗੁਰੂ ਦੇ ਚਰਨਾਂ 'ਚ ਪਿਆ ਹੈ। ਜਾਂ ਤੇ ਉੱਪਰ ਕੋ ਨਹੀਂ, ਜਿਹਦੇ ਤੋਂ ਵੱਡਾ ਦੁਨੀਆ ਤੇ ਹੋਰ ਕੋਈ ਹੈ ਹੀ ਨਹੀਂ ਹੈ।
ਹੋਣੀ ਹੈ। ਭਾਈ ਸਾਹਿਬ ਜੀ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਾਨੂੰ ਸਮਝਾ ਰਹੇ ਨੇ ਕਿ ਸਾਨੂੰ ਹੰਕਾਰ ਜਾਂ ਹਉਮੈ ਨਹੀਂ ਕਰਨੀ ਚਾਹੀਦੀ। ਤੁਹਾਨੂੰ ਜੇ ਵਿਚਾਰ ਬਹੁਤ ਹੀ ਵਧੀਆ ਲੱਗੇ ਨੇ ਤਾਂ ਕਮੈਂਟਾਂ 'ਚ ਜਵਾਬ ਜ਼ਰੂਰ ਦਿਆ ਕਰੋ, ਆਪਣੇ ਵਿਚਾਰ ਜ਼ਰੂਰ ਰੱਖਿਆ ਕਰੋ, ਵਾਹਿਗੁਰੂ ਜ਼ਰੂਰ ਲਿਖਿਆ ਕਰੋ। ਤੇ ਨੈਕਸਟ ਵੀਡੀਓ ਤੁਹਾਡੇ ਲਈ ਫਿਰ ਲੈ ਕੇ ਆਵਾਂਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।